ਮਾਹੀ ਮਹੱਲਾ ਦੂਜਾ ਵੈਦਾ ਵੈਦ ਸੋ ਵੈਦ ਤੂੰ ਪਹਿਲਾ ਰੋਗ ਪਛਾਨ ਐਸਾ دارو ਲੋੜ ਲਹੁ ਜਿਤ ਮੰਨੈ ਰੋਗਾ ਕਾਨ ਜਿਤ دارو ਰੋਗ ਉੱਠਿਆ ਤਨ ਸੁਖ ਵਸੈ ਆਏ ਰੋਗ ਗੁਆਏ ਆਪਣਾ ਤਾ ਨਾਨਕ ਵੈਦ ਸਦਾਏ ਪੌੜੀ ਬ੍ਰਹਮਾ ਵਿਸ਼ਨ ਮਹੇਸ਼ ਦੇਵ ਉਪਾਇਆ ਬ੍ਰਹਮੇ ਦਿੱਤੇ ਬੇਦ ਪੂਜਾ ਲਾਇਆ ਦਾਸ ਅਵਤਾਰੀ ਰਾਮ ਰਾਜਾ ਆਇਆ ਦੈਂਤਾ ਮਾਰੇ ਧਾਏ ਹੁਕਮ ਸੁਬਾਇਆ ਈਸ ਮਹੇਸ਼ਵਰ ਸੇਵ ਤਿੰਨੀ ਅੰਤ ਨਾ ਪਾਇਆ ਸੱਚੀ ਕੀਮਤ ਪਾਏ ਤਖਤ ਰਚਾਇਆ ਦੁਨੀਆ ਧੰਦੇ ਲਾਏ ਆਪ ਛਪਾਇਆ ਧਰਮ ਕਰਾਏ ਕਰਮ ਤੁਰੋਂ ਫਰਮਾਇਆ ਸ਼ਲੋਕ ਮਹੱਲਾ ਦੂਜਾ ਸਾਵਣ ਆਇਆ ਏ ਸਖੀ ਕੰਤੈ ਚਿਤ ਕਰੇ ਹੋ ਨਾਨਕ ਝੂਰ ਮਰਹੈ ਦੁਹਾਗਣੀ ਜਿਨ ਅਵਰੀ ਲਾਗਾਨੇ ਹੋ ਮਹੱਲਾ ਦੂਜਾ ਸਾਵਣ ਆਇਆ ਏ ਸਖੀ ਜਲ ਹਰਬਰ ਸੁਨਹਾਰ ਨਾਨਕ ਸੁਖ ਸਮਨ ਸੋਹਾਗਣੀ ਜਿਨ ਸਹਿ ਨਾਲ ਪਿਆਰ ਪੌੜੀ ਆਪੇ ਸਿੰਝ ਪੁਆਏ ਮੱਲਾ ਖਾੜਾ ਰੱਖਿਆ ਲੱਥੇ ਪੜਤੂ ਪਾਏ ਗੁਰਮੁਖ ਮੱਚਿਆ ਮਨਮੁਖ ਮਾਰੇ ਪਛਾੜ ਮੂਰਖ ਕੱਚਿਆ ਆਪ ਭਿੜੈ ਮਾਰੇ ਆਪ ਆਪ ਕਾਰਜ ਰਚਿਆ ਸਬਨਾ ਖਸਮ ਏਕ ਹੈ ਗੁਰਮੁਖ ਜਾਣੀਐ ਹੁਕਮੀ ਲਿਖੈ ਸਿਰ ਲੇਖ ਵਿਣ ਕਲਮ ਮਸਵਾਨੀਐ ਸਤ ਸੰਗਤ ਮੇਲਾਪ ਜਿਤੈ ਹਰ ਗੁਣ ਸਦਾ ਵਖਾਣੀਐ ਨਾਨਕ ਸੱਚਾ ਸ਼ਬਦ ਸਲਾਹੀ ਸੱਚ ਪਛਾਣੀਐ ਸਲੋਕ ਮਹਲਾ 3 ਤੀਜਾ ਊਨਵ ਊਨਵ ਆਇਆ ਅਵਰ ਕਰੇਂਦਾ ਵੰਨ ਕਿਆ ਜਾਣਾ ਤਿਸ ਸਾਹਸਿਉ ਕੇਵ ਰਹਿਸੀ ਰੰਗ ਰੰਗ ਰਹਿਆ ਤਿਨ ਕਾਮਣੀ ਜਿਨ ਮਨ ਭਉ ਭਾਉ ਹੋਏ ਨਾਨਕ ਭੈ ਭਾਏ ਬਾਹਰੀ ਤਿਨ ਤਨ ਸੁਖ ਨਾ ਹੋਏ ਮਹਲਾ ਤੀਜਾ ਉਨੋ ਉਨੋ ਆਇਆ ਵਰਸੈ ਨੀਰ ਨਿਪੰਗ ਨਾਨਕ ਦੁਖ ਲਾਗਾ ਤਿਨ ਕਾਮਣੀ ਜਿਨ ਕੰਤੈ ਸਿਉ ਮਨ ਭੰਗ ਪਾਉੜੀ ਦੋਹਾਂ ਤਰਫਾਂ ਉਪਾਈ ਇਕ ਵਰਤਿਆ ਵੇਦ ਬਾਣੀ ਵਰਤਾਈ ਅੰਦਰਵਾਦ ਘੱਟਿਆ ਪਰਵਿਰਤ ਨਿਰਵਿਰਤ ਹਾਠਾਂ ਦੋਹਾਂ ਵਿੱਚ ਧਰਮ ਫਿਰੈ ਰਹਿ ਬਾਰਿਆ ਮਨ ਮੁਖ ਕੱਚੇ ਕੂੜਿਆਰ ਤਿੰਨੀ ਨਿਹਚੋ ਦਰਗਾਹਾਰਿਆ ਗੁਰਮਤੀ ਸ਼ਬਦ ਸੂਰ ਹੈ ਕਾਮ ਕ੍ਰੋਧ ਜਿੰਨੀ ਮਾਰਿਆ ਸੱਚੈ ਅੰਦਰ ਮਹਿਲ ਸ਼ਬਦ ਸਵਾਰਿਆ ਸੇ ਭਗਤ ਤੁਧ ਭਾਮਦੇ ਸੱਚੈ ਨਾਏ ਪਿਆਰਿਆ ਸਤਗੁਰ ਸੇਵਨ ਆਪਣਾ ਤਿੰਨਾ ਵਿਟੋ ਹਉ ਵਾਰਿਆ ਸ਼ਲੋਕ ਮਹੱਲਾ ਤੀਜਾ ਹਉ ਨਵੇਂ ਨਵੇਂ ਆਇਆ ਵਰਸੈ ਲਾਈ ਝੜੀ ਨਾਨਕ ਭਾਣਾ ਚੱਲੈ ਕੰਤਕੈ ਸੋਮਾਣੀ ਸਦਾਰ ਅਲੀ ਮਹੱਲਾ ਤੀਜਾ ਕਿਆ ਉਠ ਉਠ ਦੇਖੋ ਬੱਪਣੇ ਇਸ ਮੇਘੇ ਹੱਥ ਕਿਛ ਨਾਹੀ ਜਿਨ ਇਹੋ ਮੇਘ ਪਠਾਇਆ ਤਿਸ ਰਾਖੂ ਮਨਮਾਹੇ ਤਿਸਨੂੰ ਮਨ ਵਸਾਏ ਸੀ ਜਾਂ ਕੋ ਨਦਰ ਕਰੇ ਨਾਨਕ ਨਦਰਿ ਬਾਹਰੀ ਸਭ ਕਰਨ ਪਲਾਹਾ ਕਰੀ ਪੌੜੀ ਸੋ ਹਰ ਸਦਾ ਸਰੇਵੀਐ ਜਿਸ ਕਰਤ ਨ ਲਾਗੇ ਵਾਰ ਆੜਾਣੇ ਆਕਾਸ਼ ਕਰ ਖਿਨ ਮਹਿ ਢਾਹੇ ਉਸਾਰਨ ਹਾਰ ਆਪੇ ਜਗਤ ਉਪਾਏ ਕੈ ਕੁਦਰਤ ਕਰੇ ਵਿਚਾਰ ਮਨ ਮੁਖ ਅੱਗੇ ਲੇਖਾ ਮੰਗੀਐ ਬਹੁਤੀ ਹੋਵੇ ਮਾਰ ਗੁਰਮਖ ਪਤ ਸਿਓ ਲੇਖਾ ਨਿਬੜੈ ਬਖਸ਼ੇ ਸਿਫਤ ਪੰਡਾਰ ਉਥੈ ਹੱਥ ਨਾ ਅਪੜੈ ਕੂਕ ਨਾ ਸੁਣੀਐ ਪੁਕਾਰ ਉਥੈ ਸਤਗੁਰ ਬੇਲੀ ਹੋਵੈ ਕੱਢ ਲਏ ਅੰਤਿਵਾਰ ਇਹਨਾਂ ਜਨਤਾ ਨੂੰ ਹੋਰ ਸੇਵਾ ਨਹੀਂ ਸਤਗੁਰ ਸਿਰ ਕਰਤਾਰ ਸ਼ਲੋਕ ਮਹਲਾ 3 ਬਾਬੀਆ ਜਿਸਨੂੰ ਤੂੰ ਪੁਕਾਰਦਾ ਸੁਨੋ ਲੋਚੈ ਸਭ ਕੋਈ ਆਪਣੀ ਕਿਰਪਾ ਕਰਕੇ ਵਸਸੀ ਵਣ ਤ੍ਰੇਣ ਹਰਿਆ ਹੋਏ ਗੁਰ ਪ੍ਰਸਾਦੀ ਪਾਈਐ ਵਿਰਲਾ ਬੂਜੈ ਕੋਈ ਬਹੰਦਿਆ ਉੱਠਦਿਆ ਨਿਤ ਧਾਈਐ ਸਦਾ ਸਦਾ ਸੁਖ ਹੋਈ ਨਾਨਕ ਅੰਮ੍ਰਿਤ ਸਰੇ ਵਰਸਦਾ ਗੁਰਮੁਖ ਦੇਵ ਹੈ ਹਰ ਸੋਏ ਮਹੱਲਾ ਤੀਜਾ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵਲਾਈ ਸਚੈ ਸੁਨਿਆ ਕੰਨ ਦੇ ਧੀਰਕ ਦੇਵੈ ਸਹਜ ਸੁਭਾਈ ਇੰਦਰੈ ਨੂੰ ਫੁਰਮਾਇ ਵੁਠਾ ਸਹਿ ਬਰਲਾਈ ਅਨ ਤਾਨਿ ਉਪਜੈ ਬਹੁ ਘਣਾ ਕੀਮਤ ਕਹਿਣ ਨਾ ਜਾਏ ਨਾਨਕ ਨਾਮ ਸਲਾਹੇ ਤੂੰ ਸਭਨਾ ਜੀਆਂ ਦੇਂਦਾ ਰਿਜਕ ਸੰਬਾਹੇ ਜਿਤ ਖਾਦੈ ਸੁਖ ਉਪਜੈ ਫਿਰ ਦੂਖ ਨਾ ਲਾਗੈ ਆਏ ਪੌੜੀ ਹਰ ਜੀਓ ਸੱਚਾ ਸੱਚ ਤੂੰ ਸੱਚੇ ਲਹਿ ਮਲਾਈ ਦੂਜਾ ਦੂਜੀ ਤਰਫ ਹੈ ਕੂੜ ਮਿਲੈ ਨਾ ਮਿਲਿਆ ਜਾਏ ਆਪੇ ਜੋੜ ਵਿਛੋੜਿਆ ਆਪੇ ਕੁਦਰਤ ਦੇ ਦਿਖਾਏ ਮੋਹੋ ਸੋਗ ਬਜੋਗ ਹੈ ਪੂਰਬ ਲਿਖਿਆ ਕਮਾਏ ਹਉ ਬਲੇ ਹਾਰੀ ਤਿੰਨ ਕੋ ਜੋ ਹਰ ਚਰਣੀ ਰਹੇ ਲਿਵ ਲਾਈ ਜਿਉਂ ਜਲ ਮਹਿ ਕਮਲ ਅਲਿਪਤ ਹੈ ਐਸੀ ਬਣ ਤਬਣਾਈ ਸੇ ਸੁਖੀਏ ਸਦਾ ਸੋਹਣੀ ਜਿਨ ਵਿੱਚੋ ਆਪ ਗਵਾਏ ਤਿੰਨ ਸੋਗ ਵਿਜੋਗ ਕਦੇ ਨਹੀਂ ਜੋ ਹਰ ਕੈ ਅੰਕ ਸੰਵਾਏ ਸਲੋਕ ਮਹੱਲਾ ਤੀਜਾ ਨਾਨਕ ਸੋ ਸਲਾਹੀਐ ਜਿਸ ਵਸ ਸਭ ਕਿਛੁ ਹੋਈ ਤਿਸ ਐਸਰੇ ਵਿਹੋ ਪ੍ਰਾਣੀ ਹੋ ਤਿਸ ਬਿਨ ਅਵਰ ਨਾ ਕੋਈ ਗੁਰਮੁਖ ਹਰ ਪ੍ਰਭ ਮਨ ਵਸੈ ਤਾਂ ਸਦਾ ਸਦਾ ਸੁਖ ਹੋਈ ਸਹਸਾ ਮੂਲ ਨਾ ਹੋਵੇਈ ਸਭ ਚਿੰਤਾ ਵਿੱਚੋਂ ਜਾਈ ਜੋ ਕਿਛ ਹੋਏ ਸੋ ਸਹਜੇ ਹੋਏ ਕਹਿਣਾ ਕਿਛੂ ਨਾ ਜਾਈ ਸੱਚਾ ਸਾਹਿਬ ਮਨ ਵਸੈ ਤਾਂ ਮਨ ਚਿੰਦਿਆ ਫਲ ਪਾਈ ਨਾਨਕ ਤਿੰਨ ਕਾ ਆਖਿ ਆਪ ਸੁਨੇ ਜੇ ਲੈਨ ਪੰਨੇ ਪਾਏ ਮਹਲਾ ਤੀਜਾ ਅੰਮ੍ਰਿਤ ਸਦਾ ਵਰਸਦਾ ਬੂਜਨ ਬੂਜਨ ਹਾਰ ਗੁਰਮਖ ਜਿਨੀ ਬੁਜਿਆ ਹਰ ਅੰਮ੍ਰਿਤ ਰਖਿਆ ਉਰ ਧਾਰ ਹਰ ਅੰਮ੍ਰਿਤ ਪੀਵਹਿ ਸਦਾ ਰੰਗ ਰਾਤੇ ਹਉ ਮੈਂ ਤ੍ਰਿਸ਼ਨਾ ਮਾਰ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਧਾਰ ਨਾਨਕ ਗੁਰਮਖ ਨਦਰੀ ਆਇਆ ਹਰਿ ਆਤਮ ਰਾਮ ਮਰਾਰ ਪੌੜੀ ਅਤੁੱਲ ਕਿਉ ਟੋਲੀਐ ਵਿਣ ਟੋਲੇ ਪਾਇਆ ਨਾ ਜਾਇ ਗੁਰ ਕੈ ਸ਼ਬਦ ਵਿਚਾਰੀਐ ਗੁਣ ਮਹਿ ਰਹੈ ਸਮਾਈ ਆਪਣਾ ਆਪ ਆਪ ਤੋਲਸੀ ਆਪੇ ਮਿਲੇ ਮਲਾਈ ਤਿਸ ਕੀ ਕੀਮਤ ਨਾ ਪਵੈ ਕਹਿਣਾ ਕਿਛੂ ਨਾ ਜਾਇ ਹਉ ਬਲੇ ਹਾਰੀ ਗੁਰੇ ਆਪਣੇ ਜਿਨ ਸੱਚੀ ਬੂਝ ਦਿੱਤੀ 부ਝਾਏ ਜਗਤ ਮੁਸੈ ਅਮਰਤ ਲੁੱਟੀਐ ਮਨਮੁਖ ਬੂਝ ਨਾ ਪਾਏ ਵਿਣ ਨਾਵੇਂ ਨਾਲ ਨ ਚੱਲਸੀ ਜ ASCII ਜਨਮ ਗਵਾਏ ਗੁਰਮਤੀ ਜਾਗੇ ਤਿੰਨੀ ਘਰ ਰੱਖਿਆ ਦੂਤਾਂ ਕਾ ਕਿਸ ਨ ਵਸਾਏ ਸ਼ਲੋਕ ਮਹੱਲਾ ਤੀਜਾ ਬਬੀਹਾ ਨ ਬਿਲਲਾਏ ਨ ਤਰਸਾਏ ਇਹੋ ਮਨ ਕਸਮ ਕਾ ਹੁਕਮ ਮੰਨ ਨਾਨਕ ਹੁਕਮ ਮੰਨਿਆ ਤੇ ਖੋਤਰੈ ਚੜਿਆ ਚਵੱਗਲ ਵੰਨ ਮਹੱਲਾ ਤੀਜਾ ਬਬੀਹਾ ਜਲ ਮਹਿ ਤੇਰਾ ਵਾਸ ਹੈ ਜਲ ਹੀ ਮਾਹੀ ਫਰਾਹੀ ਜਲ ਕੀ ਸਾਰ ਨਾ ਜਾਣਹੀ ਤਾਂ ਤੂੰ ਕੂਕਣ ਪਾਹੀ ਜਲ ਤਲ ਚਹੋਂ ਦਿਸ ਵਰਸਦਾ ਖਾਲੀ ਕੋਥਾਉ ਨਾਹੀ ਇਤ ਜਲ ਵਰਸਦਾ ਤਖ ਮਰਹਿ ਭਾਗ ਤਿਨਾ ਕੇ ਨਾਹੀ ਨਾਨਕ ਗੁਰਮੁਖ ਤਿਨ ਸੋਜੀ ਪਈ ਜਿਨ ਵਸਿਆ ਮਨ ਮਾਹੀ ਪੌੜੀ 나ਥ ਜਤੀ ਸਿਧ ਪੀਰ ਕਿਨੈ ਅੰਤ ਨਾ ਪਾਇਆ ਗੁਰਮੁਖ ਨਾਮ ਧਿਆਏ ਤੁਜੈ ਸਮਾਇਆ ਜੁਗ ਛਤੀ ਗੁਬਾਰ ਤਿਸ ਹੀ ਪਾਇਆ ਜਲਾ ਬਿੰਬ ਅਸਰਾਲ ਤਿਨੈ ਵਰਤਾਇਆ ਨੀਲ ਅਨੀਲ ਅਗੰ ਸਰਜੀਤ ਸੁਬਾਇਆ ਅਗਨ ਉਪਾਈ ਵਾਦ ਭੁਖ ਤਿਹਾਇਆ ਦੁਨੀਆ ਕੈ ਸਿਰ ਕਾਲ ਦੂਜਾ ਪਾਇਆ ਰਖੈ ਰਖਣ ਹਾਰ ਜਿਨ ਸ਼ਬਦ 부ਝਾਇਆ ਸ਼ਲੋਕ ਮਹੱਲਾ ਤੀਜਾ